ਉਹਨਾਂ ਨੂੰ ਆਤੰਕਵਾਦੀ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਸ਼ਹੀਦ ਨਹੀਂ ਮੰਨਦੇ। ਦੇਸ਼ ਦੇ ਹੱਕ ਵਾਸਤੇ, ਦੇਸ਼ ਦੇ ਅਮਨ ਕਾਨੂੰਨ ਵਾਸਤੇ ਜਿਹੜੇ ਲੜਾਈ ਲੜਦੇ ਹੋਏ ਸ਼ਹੀਦ ਹੋਏ ਆ, ਜਿਨ੍ਹਾਂ ਨੇ ਆਪਣੀ ਜਾਨਾਂ ਵਾਰੀਆਂ, ਅਸੀਂ ਉਹਨਾਂ ਦਾ ਸ਼ਹੀਦੀ ਦਿਵਸ ਵੀ ਮਨਾਉਂਦੇ ਹਾਂ। ਅੰਮ੍ਰਿਤਸਰ ਦੇ ਵਿੱਚ ਉਹ ਆਪਣੇ ਸ਼ਹੀਦ ਮੰਨਦੇ, ਜਿਹਨਾਂ ਨੂੰ ਸ਼ਰਧਾਂਜਲੀ ਦਿੰਦੇ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਅਸੀਂ ਕਿਸੇ ਦੇ ਧਰਮ ਨੂੰ, ਅਸੀਂ ਕਿਸੇ ਵੀ ਸ਼ਹੀਦ ਨੂੰ ਅਸੀਂ ਗਲਤ ਨਹੀਂ ਕਹਿੰਦੇ। ਹਿੰਦੂ ਸਿੱਖ ਦੇ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਸਤੇ, ਇਹਨਾਂ ਦੇ ਵਿੱਚ ਲੜਾਈ ਪੈਦਾ ਕਰਨ ਵਾਸਤੇ ਅਸੀਂ ਹਿੰਦੂ ਸਿੱਖ ਨੂੰ ਜਿਹੜਾ ਆਪਣਾ ਭਾਈਚਾਰਾ ਮੰਨਦੇ ਆ। ਕਾਂਗਰਸ ਹੈ, ਅਕਾਲੀ ਦਲ ਹੈ ਜਾਂ ਹੋਰ ਵੀ ਪਾਰਟੀਆਂ ਹੈ, ਉਹਨਾਂ ਦੇ ਵੀ ਸੰਗਠਨ ਕਈਆਂ ਦੇ ਅਲੱਗ-ਅਲੱਗ ਬਣੇ ਹੋਏ ਆ, ਪਰ ਸ਼ਿਵ ਸੈਨਾ ਹਿੰਦੁਸਤਾਨ ਜਿਹੜਾ ਆਪਣੇ ਸਟੈਂਡ ਤੇ ਅਟਲ ਹੈ। ਅਸੀਂ ਜਿਹੜਾ ਆਪਣਾ ਕੰਮ ਕਰਦੇ ਹਾਂ ਡੰਕੇ ਦੀ ਚੋਟ ਤੇ। ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਮਿਲ ਜਾਂਦਾ ਕਿ ਤੁਸੀਂ ਕਿਸੇ ਵੀ ਧਰਮ ਦੇ ਖਿਲਾਫ ਬੋਲੋ ਜਾਂ ਕਿਸੇ ਵਾਸਤੇ ਗਲਤ ਬੋਲੋ।
ਸ਼ਿਵ ਸੈਨਾ ਦੇ ਵਿੱਚ ਜਿੰਨੀ ਵੀ ਸ਼ਿਵ ਸੈਨਾ ਸੰਗਠਨ ਹੈਗੀ ਹੈ, ਹਰ ਆਪਣੀ ਵਿਚਾਰਧਾਰਾ ਦੇ ਨਾਲ ਚੱਲਦੀ ਹੈ। ਜਦੋਂ ਸਾਨੂੰ ਆਪਣਾ ਅੱਛਾ ਲੱਗਦਾ ਹੈ, ਅਸੀਂ ਕਈ ਸਾਲ ਉਹਦੇ ਨਾਲ ਚੱਲ ਪਾਉਂਦੇ ਹਾਂ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਫਿਰ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਵਾਂਗੇ, ਇਸ ਟਾਈਮ ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਵਾਲੇ। 6 ਜੂਨ ਨੂੰ ਲੈ ਕੇ ਅਕਸਰ ਇੱਕ ਜਿਹੜਾ ਦਿਨ ਹੈ, ਇਹ ਮਤਲਬ ਅਕਸਰ ਵਿਵਾਦਾਂ ਦੇ ਵਿੱਚ ਘਿਰਦਾ ਨਜ਼ਰ ਆਉਂਦਾ ਆ। ਅਕਸਰ ਇਸ ਦਿਨ ਕਾਫੀ ਜ਼ਿਆਦਾ ਦੇਖਦੇ ਆ ਕਿ ਜਿਹੜੇ ਸ਼ਿਵ ਸੈਨਾ ਆਗੂ ਨੇ ਉਹ ਸਾਹਮਣੇ ਆਉਂਦੇ ਨੇ। ਅੱਜ ਵੀ ਸਾਡੇ ਨਾਲ ਮੌਜੂਦ ਨੇ, ਇਸ ਸੰਬੰਧ ਵਿੱਚ ਆਪਾਂ ਗੱਲਬਾਤ ਕਰਦੇ ਹਾਂ।
ਮੈਂ ਕ੍ਰਿਸ਼ਨ ਸ਼ਰਮਾ, ਰਾਸ਼ਟਰੀ ਮਹਾਮੰਤਰੀ, ਪ੍ਰਭਾਰੀ ਪੰਜਾਬ ਤੇ ਰਾਜਸਥਾਨ, ਸ਼ਿਵ ਸੈਨਾ ਹਿੰਦੁਸਤਾਨ। ਅੱਜ ਸ਼ਿਵ ਸੈਨਾ ਹਿੰਦੁਸਤਾਨ ਜਿਹੜੀ ਬਹੁਤ ਹੀ ਲੰਬੇ ਸਮੇਂ ਤੋਂ 6 ਜੂਨ ਨੂੰ ਸਭ ਤੋਂ ਪਹਿਲਾਂ ਅਸੀਂ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਦੇ ਬਾਹਰ ਅਸੀਂ ਉੱਥੇ ਜਾ ਕੇ ਹਵਨ ਯੱਗ ਕਰਵਾ ਕੇ, ਸ਼੍ਰੀ ਰਾਮਾਇਣ ਜੀ ਦਾ ਪਾਠ ਕਰਕੇ ਅਸੀਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਸੀ, ਜਿਹੜੇ ਕਿ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਸ਼ਹੀਦ ਹੋਏ ਸੀ। ਪੈਰਾ ਮਿਲਟਰੀ ਫੋਰਸ ਦੇ ਜਵਾਨ, ਪੰਜਾਬ ਪੁਲਿਸ ਦੇ ਜਵਾਨ, BSF ਦੇ ਜਵਾਨ, ਜਿਨ੍ਹਾਂ ਨੇ ਆਤੰਕਵਾਦ ਦੇ ਖਿਲਾਫ ਲੜਦੇ ਹੋਏ ਆਪਣੀ ਸ਼ਹਾਦਤ ਦਿੱਤੀ ਸੀ, ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਅਸੀਂ ਉਹਨਾਂ ਨੂੰ ਦੇਸ਼ ਦੇ ਵਾਸਤੇ, ਏਕਤਾ ਅਖੰਡਤਾ ਵਾਸਤੇ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਸਤੇ ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਇਸ ਦੇ ਨਾਲ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਹਰ ਸਾਲ ਹਵਨ ਯੱਗ ਕਰਾ ਕੇ, ਸ੍ਰੀ ਰਾਮਾਇਣ ਜੀ ਦਾ ਪਾਠ ਰੱਖ ਕੇ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਇਹ ਕਾਰਜਕ੍ਰਮ ਕੀਤੇ ਜਾਣਗੇ। ਮੰਦਿਰ ਦੇ ਵਿੱਚ ਸ਼ਰਧਾਂਜਲੀ ਸਮਾਰੋਹ ਰੱਖੇ ਜਾਣਗੇ। ਇਸ ਦੇ ਨਾਲ ਨਾਲ ਐਤਕੀ ਵਾਰ ਅਸੀਂ ਜਿੱਦਾਂ ਕਿ ਪੂਰਾ ਦੇਸ਼ ਕਰੋਨਾ ਮਹਾਮਾਰੀ ਦੇ ਵਿੱਚ ਉਸ ਦੇ ਕਾਰਜਕਾਲ ਦੇ ਵਿੱਚ ਇਸ ਟਾਈਮ ਦੁਖੀ ਹੈ, ਹਰ ਵਰਗ ਨੂੰ ਉਸ ਦਾ ਨੁਕਸਾਨ ਹੋਇਆ ਹੈ। ਉਸ ਦੇ ਵਿੱਚ ਫਰੰਟ ਲਾਈਨ ਤੇ ਲੜਨ ਵਾਲੇ ਡਾਕਟਰਸ, ਨਰਸ ਔਰ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਦੇ ਜਵਾਨ ਵੀ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਔਰ ਇਸ ਦੇ ਨਾਲ ਹੀ ਜਿਹੜੇ ਕਿਸਾਨ ਹੈ, ਸੀਮਾ ਤੇ ਬੈਠ ਕੇ, ਬਾਰਡਰ ਤੇ ਬੈਠ ਕੇ ਦਿੱਲੀ ਦੇ ਆਪਣੀਆਂ ਮੰਗਾਂ ਵਾਸਤੇ ਲੜਾਈ ਲੜ ਰਹੇ ਨੇ, ਉਹਨਾਂ ਨੇ ਵੀ ਆਪਣੀ ਜਾਨਾਂ ਦੀ ਜਿਹੜੀ ਆਹੁਤੀ ਦਿੱਤੀ ਹੈ ਉਸ ਅੰਦੋਲਨ ਨੂੰ ਦੇਖ ਕੇ।
ਸਰ, ਜਿਹੜਾ ਹਵਨ ਦਾ ਜਿਹੜਾ ਦਿਨ ਰੱਖਿਆ ਗਿਆ, ਉਹ 6 ਤਰੀਕ ਹੀ ਕਿਉਂ ਰੱਖਿਆ ਗਿਆ?
ਜਦੋਂ ਸ਼ੁਰੂ ਤੋਂ ਹੀ ਇੱਕ ਆਤੰਕਵਾਦ ਦਾ ਦੌਰ ਜਦੋਂ ਚੱਲਦਾ ਪਿਆ ਸੀਗਾ, ਉਸ ਦੇ ਵਿੱਚ ਜਦੋਂ ਆਤੰਕਵਾਦ ਦੇ ਦੌਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ ਸੀਗਾ, ਜਿਸ ਦੇ ਵਿੱਚ ਆਤੰਕਵਾਦ ਦੇ ਵਿਸ਼ੇ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਉਦੋਂ ਸ਼ਿਵ ਸੈਨਾ ਹਿੰਦੁਸਤਾਨ ਨੇ ਇਸ ਚੀਜ਼ ਨੂੰ ਕਿਹਾ ਸੀਗਾ ਵੀ ਅਸੀਂ ਉਹਨਾਂ ਨੂੰ ਆਤੰਕਵਾਦੀ ਜਿਹੜੇ ਹੈਗੇ ਆ ਉਹਨਾਂ ਨੂੰ ਅਸੀਂ ਸ਼ਹੀਦ ਨਹੀਂ ਮੰਨਦੇ। ਸ਼ਿਵ ਸੈਨਾ, ਅਸੀਂ ਜਿਹੜੇ ਸ਼ਿਵ ਸੈਨਾ ਹਿੰਦੁਸਤਾਨ ਹੈ, ਸਾਡੇ ਰਾਸ਼ਟਰੀ ਪ੍ਰਮੁੱਖ ਪਵਨ ਗੁਪਤਾ ਜੀ ਜਿਹੜੇ ਦੇਸ਼ ਦੇ ਹੱਕ ਵਾਸਤੇ, ਦੇਸ਼ ਦੇ ਅਮਨ ਕਾਨੂੰਨ ਵਾਸਤੇ ਜਿਹੜੇ ਲੜਾਈ ਲੜਦੇ ਹੋਏ ਸ਼ਹੀਦ ਹੋਏ ਆ, ਅਸੀਂ ਉਹਨਾਂ ਨੂੰ ਸ਼ਹੀਦ ਮੰਨਦੇ ਹਾਂ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੇ ਹੁੰਦੇ ਹਾਂ।
ਇਸ ਦਿਨ ਅਕਸਰ ਦੇਖਦੇ ਹਾਂ ਕਿ ਜਦੋਂ 6 ਤਰੀਕ ਆਉਂਦੀ ਆ, ਉਦੋਂ ਹੀ ਇਹ ਸ਼ਿਵ ਸੈਨਾ ਮਤਲਬ ਸਾਹਮਣੇ ਆਉਂਦੀ ਆ। ਬਾਕੀ ਵੀ ਕਾਫੀ ਜ਼ਿਆਦਾ ਹੋਰ ਵੀ ਸ਼ਹੀਦ ਹੈਗੇ ਆ, ਉਹਨਾਂ ਦੇ ਦਿਨਾਂ ਦੇ ਉੱਤੇ ਕਿਉਂ ਨਹੀਂ ਕੋਈ ਜੱਗ ਕਰਾਏ ਜਾਂਦੇ?
ਨਹੀਂ, ਐਸੀ ਕੋਈ ਗੱਲ ਨਹੀਂ। ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਹਰ ਸਮੇਂ-ਸਮੇਂ ਤੇ ਜਿਹੜੇ ਵੀ ਦੇਸ਼ ਦੇ ਵਾਸਤੇ, ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਜਿਨ੍ਹਾਂ ਨੇ ਆਪਣੀ ਜਾਨਾਂ ਵਾਰੀਆਂ, ਅਸੀਂ ਉਹਨਾਂ ਦਾ ਸ਼ਹੀਦੀ ਦਿਵਸ ਵੀ ਮਨਾਉਂਦੇ ਹਾਂ। ਭਾਵੇਂ ਉਹ ਰਾਜਗੁਰੂ ਸੁਖਦੇਵ ਜੀ, ਭਗਤ ਸਿੰਘ ਜੀ ਹੋਵੇ, ਇਹਨਾਂ ਦੇ ਸ਼ਹੀਦੀ ਦਿਵਸ ਦੇ ਉੱਤੇ ਵੀ, ਇਹਨਾਂ ਦੇ ਜਨਮ ਸਥਾਨ ਦੇ ਉੱਤੇ ਵੀ ਅਸੀਂ ਆਪਣੇ ਵੱਲੋਂ ਆਪਣੇ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਵੱਖ-ਵੱਖ ਸਮੇਂ ਤੇ ਪਾਰਟੀ ਇਹੋ ਜਿਹੇ ਕਾਰਜਕ੍ਰਮ ਕਰਦੀ ਰਹਿੰਦੀ ਹੈ।
ਸਰ, ਇਹ ਤੁਹਾਨੂੰ ਨਹੀਂ ਲੱਗਦਾ ਕਿ ਇਸ ਦਿਨ ਨੂੰ ਲੈ ਕੇ ਕਾਫੀ ਜ਼ਿਆਦਾ ਅੱਗੇ ਵੀ ਜਿੱਦਾਂ ਵਿਵਾਦ ਹੁੰਦੇ ਨਜ਼ਰ ਆਉਂਦੇ ਸੀਗੇ, ਵੀ ਇਹ ਹੁਣ ਵੀ ਇੱਦਾਂ ਇਹ ਜਿਹੜਾ ਮੰਨ ਲਓ ਅੱਜ ਤੁਸੀਂ 6 ਤਰੀਕ ਹੁਣ ਫੇਰ ਰੱਖੀ ਹੋਈ ਆ, ਇਹ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਫੇਰ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰਾਂਗੇ?
ਨਹੀਂ, ਐਸੀ ਦੇਖੋ ਕੋਈ ਗੱਲ ਨਹੀਂ। ਅਗਰ ਦੂਜੇ ਪਾਸੇ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਆ, ਅੰਮ੍ਰਿਤਸਰ ਦੇ ਵਿੱਚ ਉਹ ਆਪਣੇ ਸ਼ਹੀਦ ਮੰਨਦੇ ਆ, ਜਿਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ, ਸਾਨੂੰ ਕੋਈ ਦਿੱਕਤ ਨਹੀਂ। ਅਗਰ ਅਸੀਂ ਆਪਣੇ ਸ਼ਹੀਦਾਂ ਨੂੰ, ਜਿਹਨਾਂ ਨੂੰ ਅਸੀਂ ਸ਼ਹੀਦ ਮੰਨਦੇ ਹਾਂ, ਅਸੀਂ ਸ਼ਰਧਾਂਜਲੀ ਦਿੰਦੇ ਹਾਂ, ਉਹਦੇ ਵਾਸਤੇ ਵੀ ਕੋਈ ਗਲਤ ਪ੍ਰੋਪਗੈਂਡਾ ਨਹੀਂ ਕਰਨਾ ਚਾਹੀਦਾ, ਉਹਨੂੰ ਵੀ ਗਲਤ ਨਹੀਂ ਕਹਿਣਾ ਚਾਹੀਦਾ। ਅਸੀਂ ਕਿਸੇ ਦੇ ਧਰਮ ਨੂੰ, ਅਸੀਂ ਕਿਸੇ ਵੀ ਸ਼ਹੀਦ ਨੂੰ ਅਸੀਂ ਗਲਤ ਨਹੀਂ ਕਹਿੰਦੇ, ਅਸੀਂ ਨਹੀਂ ਮਾੜਾ ਕਹਿੰਦੇ, ਪਰ ਅਸੀਂ ਜਿਸ ਚੀਜ਼ ਨੂੰ ਅਸੀਂ ਸ਼ਹੀਦ ਮੰਨਦੇ ਹਾਂ, ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਕਈ ਲੋਕ ਕੰਟਰੋਵਰਸੀ ਕਰਕੇ ਜਾਣਬੁੱਝ ਕੇ ਇਸ ਚੀਜ਼ ਨੂੰ ਤੂਲ ਦੇਣ ਤੇ ਹਿੰਦੂ ਸਿੱਖ ਦੇ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਸਤੇ, ਇਹਨਾਂ ਦੇ ਵਿੱਚ ਲੜਾਈ ਪੈਦਾ ਕਰਨ ਵਾਸਤੇ ਕੁਝ ਸ਼ਰਾਰਤੀ ਲੋਕ ਐਸੀਆਂ ਹਰਕਤਾਂ ਕਰਦੇ ਆ। ਲੇਕਿਨ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਗੁਪਤਾ ਜੀ ਔਰ ਸਾਡਾ ਇਹ ਮੰਨਣਾ ਹੈ, ਕਦੇ ਵੀ ਸ਼ਿਵ ਸੈਨਾ ਹਿੰਦੁਸਤਾਨ ਸ਼ਰਾਰਤ ਵਾਲੇ ਪਾਸੇ ਨਹੀਂ ਜਾਂਦੀ। ਅਸੀਂ ਹਿੰਦੂ ਸਿੱਖ ਨੂੰ ਜਿਹੜਾ ਆਪਣਾ ਭਾਈਚਾਰਾ ਮੰਨਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਵਿੱਚ ਕੋਈ ਵੀ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੇ।
ਬਿਲਕੁਲ ਸਰ, ਗੱਲ ਕੀਤੀ ਜਾਵੇ ਜਿਹੜੀ ਸ਼ਿਵ ਸੈਨਾ ਦੀ, ਸ਼ਿਵ ਸੈਨਾ ਪੰਜਾਬ ਦੇ ਵਿੱਚ ਕਾਫੀ ਨੇ, ਮੰਨ ਲਓ ਕਾਫੀ ਦੇਖਣ ਨੂੰ ਮਿਲ ਰਹੀਆਂ, ਮੰਨ ਲਓ ਹਰੇਕ ਨੇ ਅਲੱਗ-ਅਲੱਗ ਨਾਮ ਰੱਖੇ ਹੋਏ ਨੇ, ਇਹ ਸਾਰੇ ਸੰਗਠਨ ਇੱਕ ਨਹੀਂ ਹੈਗਾ ਇਹ?
ਦੇਖੋ, ਸ਼ਿਵ ਸੈਨਾ ਦੇ ਜਿਹੜੇ ਕਈ ਸੰਗਠਨ ਬਣੇ ਆ, ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਾਂਗਰਸ ਹੈ, ਅਕਾਲੀ ਦਲ ਹੈ ਜਾਂ ਹੋਰ ਵੀ ਪਾਰਟੀਆਂ ਹੈ, ਉਹਨਾਂ ਦੇ ਵੀ ਸੰਗਠਨ ਕਈਆਂ ਦੇ ਅਲੱਗ-ਅਲੱਗ ਬਣੇ ਹੋਏ ਆ। ਇਹਦੇ 'ਚ ਜਿਸ ਨੂੰ ਕਿਸੇ ਦੀ ਵਿਚਾਰਧਾਰਾ ਦੇ ਵਿੱਚ ਨਹੀਂ ਪਸੰਦ ਆਉਂਦੀ ਜਾਂ ਨਹੀਂ ਸਮਝ ਆਉਂਦੀ, ਉਹ ਆਪਣੀ ਉਹਨੇ ਸ਼ਿਵ ਸੈਨਾ ਬਣਾਈ ਹੋਈ ਹੈ। ਕੋਈ ਵੀ ਆਪਣਾ ਆਪਣਾ ਕੰਮ ਕਰ ਰਿਹਾ। ਮਾੜੇ ਚੰਗੇ ਬੰਦੇ ਹਰੇਕ ਪਾਰਟੀਆਂ 'ਚ ਹੁੰਦੇ ਆ। ਅਸੀਂ ਉਸ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਅਗਰ ਕੋਈ ਮਾੜਾ ਕੰਮ ਕਰਦਾ ਤੇ ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਸ਼ਿਵ ਸੈਨਾ ਹਿੰਦੁਸਤਾਨ ਜਿਹੜਾ ਆਪਣੇ ਸਟੈਂਡ ਤੇ ਅਟਲ ਹੈ। ਅਸੀਂ ਜਿਹੜਾ ਆਪਣਾ ਕੰਮ ਕਰਦੇ ਹਾਂ ਡੰਕੇ ਦੀ ਚੋਟ ਤੇ ਕਰਦੇ ਹਾਂ।
ਬਿਲਕੁਲ, ਅਗਰ ਜਵਾਬ ਦਿੰਦਾ ਜਾਂ ਕੋਈ ਵੀ ਬਿਆਨਬਾਜ਼ੀ ਕਰਦਾ, ਉਹ ਸ਼ਿਵ ਸੈਨਾ ਦੇ ਨਾਮ ਨਾਲ ਹੀ ਜੋੜਿਆ ਜਾਂਦਾ ਆ, ਉਹਦੇ ਤੇ ਕੋਈ ਇੱਦਾਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਪਾਰਟੀ ਵੱਲੋਂ ਕਿ ਅਗਰ ਸ਼ਿਵ ਸੈਨਾ ਦਾ ਨਾਮ ਰੱਖਿਆ ਜਾਂਦਾ ਤੇ ਉਹਦਾ ਕੋਈ ਲਿਮਿਟ ਹੋਣੀ ਚਾਹੀਦੀ ਹੈ ਨਾ ਕੋਈ ਗੱਲਬਾਤ ਕਰਨ ਤੇ। ਇੱਕ ਸ਼ਿਵ ਸੈਨਾ ਬਿਲਕੁਲ ਸਹੀ ਬਿਆਨ ਦਿੰਦੀ ਹੈ ਤੇ ਦੂਸਰੀ ਸ਼ਿਵ ਸੈਨਾ ਕੁਝ ਉਲਟ-ਪੁਲਟ ਬਿਆਨ ਦਿੰਦੀ ਹੈ।
ਦੇਖੋ, ਬਿਲਕੁਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜਾ ਬੰਦਾ ਇਹੋ ਜਿਹੇ ਬਿਆਨ ਦਿੰਦਾ, ਜਿਹੜਾ ਹੈ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਉਸ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸ਼ਿਵ ਸੈਨਾ ਨਾਮ ਰੱਖ ਕੇ ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਮਿਲ ਜਾਂਦਾ ਕਿ ਤੁਸੀਂ ਕਿਸੇ ਵੀ ਧਰਮ ਦੇ ਖਿਲਾਫ ਬੋਲੋ ਜਾਂ ਕਿਸੇ ਵਾਸਤੇ ਗਲਤ ਬੋਲੋ। ਅਸੀਂ ਕਹਿੰਦੇ ਕਿ ਅਸੀਂ ਆਪਣੇ ਧਰਮ ਦਾ ਸਨਮਾਨ ਕਰਦੇ ਹਾਂ, ਪਰ ਅਸੀਂ ਦੂਜੇ ਧਰਮ ਦੀ ਵੀ ਕਿਸੇ ਦੀ ਬੇਅਦਬੀ ਨਹੀਂ ਕਰ ਸਕਦੇ।
ਕਿਤੇ ਨਾ ਕਿਤੇ ਦੇਖਣ ਨੂੰ ਤਾਂ ਇਹੀ ਮਿਲੂਗਾ ਕਿ ਜਿਹੜਾ 6 ਤਰੀਕ ਤੁਸੀਂ ਰੱਖੀ ਹੋਈ ਹੈ, 6 ਤਰੀਕ ਦੇ ਵਿੱਚ ਦੂਸਰਿਆਂ ਦੇ ਮਨਾਂ ਦੇ ਵਿੱਚ ਵੀ ਇਹੀ ਆਊਗਾ ਕਿ ਇਹਦਾ ਵਿਰੋਧ ਕੀਤਾ ਜਾ ਰਿਹਾ ਜਾਂ ਫਿਰ ਉਹੀ ਕਿਤੇ ਦੰਗਿਆਂ ਵਾਲਾ ਸਿਚੁਏਸ਼ਨ ਨਾ ਪੈਦਾ ਹੋਵੇ।
ਨਹੀਂ, ਦੇਖੋ, ਵਿਰੋਧ ਕਰਨ ਦੀ ਤਾਂ ਕੋਈ ਸਾਡੀ ਐਸੀ ਕੋਈ ਮਨਸ਼ਾ ਨਹੀਂ ਹੈਗੀ। ਅਸੀਂ ਸ਼ੁਰੂ ਤੋਂ ਹੀ, ਮੈਂ ਦੱਸਿਆ ਲਗਭਗ ਪਿਛਲੇ 20 ਤੋਂ 25 ਸਾਲਾਂ ਤੋਂ 6 ਜੂਨ ਨੂੰ ਅਸੀਂ ਹਵਨ ਯੱਗ ਕਰਕੇ ਇਸ ਦਿਵਸ ਨੂੰ ਮਨਾਉਂਦੇ ਆ ਰਹੇ ਹਾਂ। ਅਸੀਂ ਹਮੇਸ਼ਾ ਹੀ ਬੜੇ ਸ਼ਾਂਤੀਪੂਰਵਕ, ਬੜੇ ਪੀਸਫੁਲ ਤਰੀਕੇ ਨਾਲ ਸਮਰੱਥਾ ਦੇ ਅਨੁਸਾਰ ਅਸੀਂ ਇਹ ਕਾਰਜਕ੍ਰਮ ਕਰਦੇ ਹਾਂ। ਹੁਣ ਵੀ ਅਸੀਂ ਪ੍ਰਸ਼ਾਸਨ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕੋਵਿਡ-19 ਦੀ ਜਿਹੜੇ ਰੂਲਸ ਹੈ, ਉਹਨੂੰ ਫੋਲੋ ਕਰਦੇ ਹੋਏ ਜਿੰਨੀ ਕੁ ਗਿਣਤੀ ਦੇ ਵਿੱਚ ਸਾਨੂੰ ਇਜਾਜ਼ਤ ਮਿਲੇਗੀ, ਅਸੀਂ ਉਨੀ ਕੁ ਗਿਣਤੀ ਦੇ ਵਿੱਚ ਕਰਾਂਗੇ। ਇਹਦੇ ਵਿੱਚ ਕੋਈ ਹੂਟਿੰਗਬਾਜ਼ੀ ਜਾਂ ਕੋਈ ਐਸਾ ਸਿਸਟਮ ਨਹੀਂ ਹੋਏਗਾ ਜਿਹਦੇ ਵਿੱਚ ਕਿ ਸਮਾਜ ਦੇ ਵਿੱਚ ਕੋਈ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਜਿਹੜਾ ਇਹੋ ਜਿਹਾ ਲਾਂਬੂ ਲਾਉਣ ਦੀ ਕੋਸ਼ਿਸ਼ ਕਰੇਗਾ, ਮੈਂ ਸਮਝਦਾ ਉਹ 'ਤੇ ਕਾਰਵਾਈ ਹੋਣੀ ਚਾਹੀਦੀ।
ਤੇ ਇਹਦੇ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਪਰਮਿਸ਼ਨ ਦੇ ਦਿੱਤੀ ਜਾਊਗੀ ਕਿ ਜਿਹੜੇ ਮੰਨ ਲਓ 6 ਤਰੀਕ ਨੂੰ ਤੁਸੀਂ ਜੱਗ ਦਾ ਪ੍ਰੋਗਰਾਮ ਰੱਖਿਆ ਹੋਇਆ?
ਦੇਖੋ, ਸਾਡਾ ਹਵਨ ਯੱਗ ਕਰਨ ਦਾ ਧਾਰਮਿਕ ਮੁੱਦਾ ਹੈ। ਅਸੀਂ ਸ਼ਹੀਦਾਂ ਨੂੰ ਨਮਨ ਕਰਨਾ ਹੈ। ਜਿਹੜੇ ਸ਼ਹੀਦ ਹੈ, ਜਿਨ੍ਹਾਂ ਦੇਸ਼ ਦੇ ਵਾਸਤੇ, ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਆਪਣੀ ਜਾਨ ਕੁਰਬਾਨ ਕੀਤੀ ਹੈ, ਉਹਨਾਂ ਵਾਸਤੇ ਮੈਂ ਸਮਝਦਾ ਅਸੀਂ ਆਪਣੇ ਮੰਦਿਰ ਦੇ ਵਿੱਚ ਹਵਨ ਯੱਗ ਕਰਦੇ ਹਾਂ, ਉਸ ਦੇ ਵਾਸਤੇ ਕੋਈ ਪਰਮਿਸ਼ਨ ਦੀ ਜ਼ਰੂਰਤ ਨਹੀਂ ਪੈਣੀ ਚਾਹੀਦੀ।
ਹੋਰ ਵੀ ਸਾਡੇ ਨਾਲ ਸ਼ਿਵ ਸੈਨਾ ਆਗੂ ਜੁੜੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜਾ 6 ਜੂਨ ਹੀ ਕਿਉਂ ਮਿੱਥਿਆ ਜਾਂਦਾ ਆ, ਅਕਸਰ ਇਹਨੂੰ 6 ਜੂਨ ਨੂੰ ਹੀ ਕਿਉਂ ਟਾਰਗੇਟ ਦੇ ਉੱਤੇ ਇਸ ਦਿਨ ਨੂੰ ਰੱਖਿਆ ਜਾਂਦਾ ਹੈ? ਕੋਈ ਨਾ ਕੋਈ ਜਿਹੜਾ ਕੋਈ ਵੀ ਵਿਵਾਦ ਛਿੜਦਾ ਹੈ ਜਾਂ ਮਤਲਬ ਇਹਨੂੰ ਕੋਈ ਵੀ 6 ਜੂਨ ਨੂੰ ਲੈ ਕੇ ਅਕਸਰ ਦੇਖਿਆ ਜਾਂਦਾ ਕਿ ਇਹ ਜਿਹੜਾ 6 ਜੂਨ ਨੂੰ ਹੀ ਕਿਉਂ ਸ਼ਿਵ ਸੈਨਾ ਵੱਲੋਂ ਟਾਰਗੇਟ ਕੀਤਾ ਜਾਂਦਾ। ਸਰ, ਇਹ ਜਿਹੜਾ ਹੁਣ ਵੀ ਤੁਸੀਂ ਜੱਗ ਦਾ ਟਾਈਮ ਜਿਹੜਾ ਰੱਖਿਆ ਹੋਇਆ, ਇਹ 6 ਜੂਨ ਨੂੰ ਹੀ ਕਿਉਂ ਮਿੱਥਿਆ ਹੋਇਆ?
ਬਿਨਾਂ ਕਾਰਨ ਤੋਂ। ਮੈਂ ਪਹਿਲਾਂ ਸ਼ਿਵ ਸੈਨਾ ਹਿੰਦੁਸਤਾਨ, ਦਵਿੰਦਰ ਬਗਰੀਆ, ਜ਼ਿਲ੍ਹਾ ਅਧਿਅਕਸ਼। ਮੈਂ ਇਸ ਚੀਜ਼ ਦਾ ਤੁਹਾਡੇ ਜਵਾਬ ਦਿੰਦਾ ਹੋਇਆ ਕਹਿਣਾ ਚਾਹੁੰਦਾ ਕਿ ਕਿਸੇ ਵੀ ਚੀਜ਼ ਨੂੰ ਡੇਟ ਅਗਰ ਫਿਕਸ ਹੁੰਦੀ ਹੈ, ਬਿਨਾਂ ਬੁਨਿਆਦ ਤੋਂ ਨਹੀਂ ਹੁੰਦੀ। ਅਗਰ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਕੁਰੀਤੀ ਹੋਈ ਹੈ, ਅਗਰ ਸਮਾਜ ਦੇ ਵਿੱਚ ਉਸ ਕੁਰੀਤੀ ਦਾ ਖੰਡਨ ਕਰਨ ਲਈ ਕੋਈ ਸੰਗਠਨ ਅੰਦਰ ਆਉਂਦਾ ਹੈ, ਉਹਨੂੰ ਇੱਕ ਡੇਟ ਫਿਕਸ ਕਰਨੀ ਪੈਂਦੀ। ਕਿਉਂ? ਹਰ ਸਾਲ ਉਸ ਨੂੰ ਫਿਰ ਮਨਾਇਆ ਜਾਂਦਾ ਹੈ, ਚਾਹੇ ਉਹ ਸ਼ਹਾਦਤ ਦਿਵਸ ਦੇ ਵਿੱਚ ਮਨਾਇਆ ਜਾਵੇ, ਚਾਹੇ ਕਿਸੇ ਵੀ ਰੂਪ 'ਚ ਮਨਾਇਆ ਜਾਵੇ।
ਸਰ, ਇਹ ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਦਾਂ ਮਤਲਬ ਆਪਾਂ ਜੇ ਗੱਲ ਕੀਤੀ ਜਾਵੇ ਹਿੰਦੂ ਔਰ ਸਿੱਖ ਭਾਈਚਾਰੇ ਦੇ ਵਿੱਚ ਕਿਤੇ ਨਾ ਕਿਤੇ ਦਰਾਰ ਪੈਦਾ ਹੁੰਦੀ ਨਜ਼ਰ ਆਉਂਦੀ ਹੈ ਕਿ ਅਕਸਰ ਉਹਨਾਂ ਵੱਲੋਂ ਵੀ ਵਿਰੋਧ ਕੀਤਾ ਜਾਂਦਾ ਹੈ ਕਿ ਇਹ ਜਿਹੜਾ ਪਹਿਲਾਂ ਵੀ ਤੁਸੀਂ ਦੇਖਿਆ ਸ਼ਿਵ ਸੈਨਾ, ਹੁਣ ਕਈ ਸ਼ਿਵ ਸੈਨਾ ਨੇ ਜਿਹੜੀਆਂ ਪੰਜਾਬ ਦੇ ਵਿੱਚ ਬਣ ਚੁੱਕੀਆਂ ਨੇ। ਇੱਕ ਸ਼ਿਵ ਸੈਨਾ ਸਹੀ ਜਵਾਬ ਦੇ ਦਿੰਦੀ ਹੈ, ਦੂਸਰੀ ਪਾਸੇ ਕੋਈ ਭੜਕਾਊ ਭਾਸ਼ਣ ਦੇ ਦੇ ਕੇ ਤੇ ਉਹ ਇੱਕ ਤਰ੍ਹਾਂ ਦੰਗਿਆਂ ਵਾਲੇ ਹਾਲਾਤ ਪੈਦਾ ਹੋ ਜਾਣ। ਇਹ ਇੱਦਾਂ ਲੱਗਦਾ ਨਹੀਂ ਕਿ ਤੁਹਾਨੂੰ ਇਹ ਸਿਚੁਏਸ਼ਨ ਫੇਰ ਕ੍ਰੀਏਟ ਹੋ ਸਕਦੀ ਹੈ?
ਸ਼ਿਵ ਸੈਨਾ ਹਿੰਦੁਸਤਾਨ ਸਾਰੀ ਸ਼ਿਵ ਸੈਨਾ ਦਾ ਸਤਿਕਾਰ ਕਰਦੀ ਹੈ। ਸ਼ਿਵ ਸੈਨਾ ਦੇ ਵਿੱਚ ਜਿੰਨੀ ਵੀ ਸ਼ਿਵ ਸੈਨਾ ਸੰਗਠਨ ਹੈਗੀਆਂ, ਹਰ ਆਪਣੀ ਵਿਚਾਰਧਾਰਾ ਦੇ ਨਾਲ ਚੱਲਦੀਆਂ। ਕੋਈ ਵਿਚਾਰਧਾਰਾ ਨਰਮ ਸੁਭਾਅ ਦੇ ਹੈ, ਕੋਈ ਵਿਚਾਰਧਾਰਾ ਸ਼ਰਾਰਤੀ ਸੁਭਾਅ ਦੇ ਚ, ਕੋਈ ਵਿਚਾਰਧਾਰਾ ਇੱਕ ਆਪਣੇ ਸ਼ਹਾਦਤ ਸੁਭਾਅ ਦੇ ਨਾਲ ਚੱਲਦੀ ਹੈ ਕਿ ਸਾਡਾ ਇੱਕ ਸੁਭਾਅ ਹੈ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਅਸੀਂ ਉਸ ਮੋਟਿਵ ਤੇ ਹੀ ਰਹੀਏ, ਨਾ ਕਿ ਅਸੀਂ ਉਸ ਮੋਟਿਵ ਤੋਂ ਆਪਣੇ ਆਪ ਨੂੰ ਭੜਕ ਕੇ ਕਿਸੇ ਗਲਤ ਜਗ੍ਹਾ ਤੇ ਜਾਈਏ।
ਜੀ ਬਿਲਕੁਲ। ਹੁਣ ਸ਼ਿਵ ਸੈਨਾ ਦੇ ਵਿੱਚ ਨਵੀਆਂ ਨਵੀਆਂ ਮੰਨ ਲਓ ਜਿਹੜੀਆਂ ਨਿਯੁਕਤੀਆਂ ਕੀਤੀਆਂ ਜਾਂਦੀਆਂ ਨੇ ਤੇ ਜਿਹੜੇ ਪੁਰਾਣੇ ਬੰਦੇ ਆ ਉਹ ਛੱਡੀ ਜਾ ਰਹੇ ਨੇ।
ਵਿਚਾਰਧਾਰਾ ਦੇ ਵਿੱਚ ਜਦੋਂ ਅਸੀਂ ਕਿਸੇ ਨਾਲ ਚੱਲਦੇ ਹਾਂ, ਜਦੋਂ ਸਾਨੂੰ ਆਪਣਾ ਅੱਛਾ ਲੱਗਦਾ, ਅਸੀਂ ਕਈ ਸਾਲ ਉਹਦੇ ਨਾਲ ਚੱਲ ਪਾਉਂਦੇ ਹਾਂ। ਜਦੋਂ ਸਾਨੂੰ ਇਹ ਲੱਗਦਾ ਕਿ ਅਸੀਂ ਇਹਨਾਂ ਦੇ ਵਿਚਾਰਧਾਰਾ ਨਾਲ ਨਹੀਂ ਜੁੜ ਸਕਦੇ ਜਾਂ ਸਾਡੀ ਵਿਚਾਰਧਾਰਾ ਇਹਨਾਂ ਨਾਲ ਨਹੀਂ ਜੁੜ ਸਕਦੀ, ਉਹ ਸਮੇਂ-ਸਮੇਂ ਨਾਲ ਕਈ ਵਾਰ ਲੋਕ ਜੁੜਦੇ ਵੀ ਹੈ, ਕਈ ਵਾਰ ਟੁੱਟਦੇ ਵੀ ਹੈ। ਲੇਕਿਨ ਸ਼ਿਵ ਸੈਨਾ ਇਸ ਚੀਜ਼ ਦਾ ਖੰਡਨ ਕਰਦੀ ਹੈ। ਇਹ ਸਭ ਤੋਂ ਸਾਡਾ ਦੇਸ਼ ਸਭ ਤੋਂ ਵੱਡਾ ਲੋਕਤੰਤਰ ਦਾ ਦੇਸ਼ ਹੈ। ਹਰ ਬੰਦੇ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਹੈ ਔਰ ਕਿਸੇ ਨੂੰ ਕੋਈ ਚੀਜ਼ ਵਿਕਿਆ ਨਹੀਂ ਹੋਇਆ, ਕੋਈ ਵਿਕਾਊ ਨਹੀਂ ਹੈ, ਕੋਈ ਕਿਸੇ ਵੀ ਅੰਡਰ ਰਹਿ ਕੇ ਕੰਮ ਨਹੀਂ ਕਰਦਾ। ਹਰ ਬੰਦਾ ਖੁੱਲ੍ਹ ਕੇ ਆਪਣੇ ਆਪ ਨੂੰ ਸ਼ਾਸਨ ਦੇ ਨਾਲ ਚਲਾਉਣਾ ਚਾਹੁੰਦਾ ਹੈ।
ਬਿਲਕੁਲ। ਅਗਰ ਗੱਲ ਕੀਤੀ ਜਾਵੇ, ਜੇ ਕਿਸੇ ਹੋਰ ਵੱਲੋਂ ਕੋਈ ਮੰਨ ਲਓ ਸ਼ਰਾਰਤੀ ਅਨਸਰ ਵੱਲੋਂ ਕੋਈ ਸ਼ਰਾਰਤ ਕੀਤੀ ਜਾਂਦੀ ਹੈ 6 ਤਰੀਕ ਨੂੰ, ਉਹਨਾਂ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਬਾਰੇ ਇਹੀ ਮੈਸੇਜ ਦੇਣਾ ਚਾਹੁੰਦੇ ਕਿ ਸਾਡਾ ਵਿਚਾਰ ਇਹ ਵੈ ਕਿ ਸਮਾਜ ਦੇ ਵਿੱਚ ਜੇ ਕਿਸੇ ਨੇ ਜਿਹੜੇ ਪ੍ਰਸ਼ਾਸਨਿਕ ਲੋਕ ਹੈ ਜਾਂ ਕੋਈ ਪੋਲੀਟੀਕਲ ਲੋਕ ਹੈ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਸਮਾਜ ਦੀ ਰੱਖਿਆ ਕੀਤੀ ਹੈ, ਅਗਰ ਅਸੀਂ ਉਸ ਦੀ ਸ਼ਹਾਦਤ ਦੇ ਉੱਤੇ ਇੱਕ ਦਿਵਸ ਮਨਾ ਰਹੇ ਹਾਂ, ਲੇਕਿਨ ਅਸੀਂ ਇਹ ਵੀ ਖੰਡਨ ਕਰ ਰਹੇ ਹਾਂ ਕਿ ਅਸੀਂ ਉਹਨਾਂ ਦੇ ਦੂਜੇ ਪਾਸੇ ਕਿਸੇ ਨੂੰ ਵਿਚਾਰਧਾਰਾ ਦੇ ਨਾਲ ਠੇਸ ਨਹੀਂ ਪਹੁੰਚਾ ਰਹੇ, ਲੇਕਿਨ ਸ਼ਹਾਦਤ ਦੇਣ ਵਾਲੇ ਨਾਲ ਸਾਡਾ ਹੱਕ ਹੈ ਕਿ ਅਸੀਂ ਉਸ ਚੀਜ਼ ਦੀ ਸ਼ਹਾਦਤ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਇੱਕ ਸ਼ਰਧਾਂਜਲੀ ਹਵਨ ਯੱਗ ਕਰਕੇ ਮੰਦਿਰ ਦੇ ਵਿੱਚ ਇਸ ਨੂੰ ਮਨਾਇਆ ਜਾਂਦਾ।
ਪਹਿਲਾਂ ਵੀ ਜਦੋਂ ਤੁਸੀਂ ਅਕਸਰ ਜਦੋਂ ਪਿਛਲੇ ਸਾਲਾਂ ਦੀ ਵੀ ਗੱਲ ਕੀਤੀ ਜਾਵੇ, ਅਗਰ ਜਦੋਂ ਵੀ 6 ਜੂਨ ਨੂੰ ਮੰਨ ਲਓ ਸ਼ਿਵ ਸੈਨਾ ਵੱਲੋਂ ਕੋਈ ਪੁਤਲਾ ਸਾੜਨ ਦੀ ਗੱਲ ਕੀਤੀ ਜਾਂਦੀ ਹੈ ਜਾਂ ਮੰਨ ਲਓ ਕੋਈ ਪ੍ਰੋਟੈਸਟ ਕਰਨ ਦੀ ਗੱਲ ਕੀਤੀ ਜਾਂਦੀ ਹੈ, ਉਹਦਾ ਵਿਰੋਧ ਸਿੱਖ ਭਾਈਚਾਰਾ ਤਾਂ ਕਰਦਾ ਹੀ ਆ, ਉਹਦੇ ਹਿੰਦੂ ਵੀ ਵਿੱਚ ਕਾਫੀ ਵਿਰੋਧ ਕਰਦੇ ਨੇ।
ਦੇਖੋ, ਹੁਣ ਸਭ ਤੋਂ ਵੱਡਾ ਤੁਹਾਡੇ ਸਾਹਮਣੇ ਇਸ ਟਾਈਮ ਮੁੱਦਾ ਚੱਲ ਰਿਹਾ ਦੇਸ਼ ਦੇ ਵਿੱਚ ਕਿਸਾਨਾਂ ਦਾ ਮੁੱਦਾ। ਹੁਣ ਮੋਦੀ ਜੀ ਨੇ ਇਸ ਚੀਜ਼ ਨੂੰ ਕਿਸੇ ਚੀਜ਼ ਨੂੰ ਖੰਡਨ ਨਹੀਂ ਕੀਤਾ ਕਿ ਲੋਕਤੰਤਰ ਦਾ ਦੇਸ਼ ਹੈ, ਤੁਹਾਡੀ ਆਜ਼ਾਦੀ ਹੈ, ਤੁਸੀਂ ਆਪਣਾ ਹੱਕ ਰੱਖੋ, 6 ਮਹੀਨੇ ਤੋਂ ਬੈਠੇ ਹੋ, ਤੁਸੀਂ ਹੱਕ ਮੰਗਣ ਦੇ ਜਾ। ਲੇਕਿਨ ਮੋਦੀ ਜੀ ਨੇ ਆ ਕੇ ਨਾ ਕੋਈ ਬਿਆਨ ਦਿੱਤਾ, ਨਾ ਕੋਈ ਜਿੱਤਾ। ਇਸ ਕਰਕੇ ਸਾਡਾ ਸਭ ਤੋਂ ਬੜਾ ਲੋਕਤੰਤਰ ਦੇਸ਼ ਜਿਹੜਾ ਬੋਰਡ ਪੂਰੇ ਵਰਲਡ ਦੇ ਵਿੱਚ ਐਗਜ਼ਾਮਪਲ ਹੈ, ਤੇ ਉਸ ਨੂੰ ਮਾਨਯਤਾ ਦਿੰਦੇ ਹੋਏ, ਅਸੀਂ ਆਪਣੇ ਸੰਵਿਧਾਨ ਨੂੰ ਮਾਨਯਤਾ ਦਿੰਦੇ ਹੋਏ ਅਸੀਂ ਆਪਣੀ ਵਿਚਾਰਧਾਰਾ ਨਾਲ ਖੇਡ ਰਹੇ ਹਾਂ ਜਾਂ ਵਿਚਾਰਧਾਰਾ ਨਾਲ ਚੱਲ ਰਹੇ ਹਾਂ, ਲੇਕਿਨ ਕਿਸੇ ਦੀ ਵਿਚਾਰਧਾਰਾ ਨਾਲ ਨਹੀਂ ਖੇਡਦੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਕੀਆਂ ਨੂੰ, ਅਗਰ ਇਸ ਦਿਨ ਕੋਈ ਹੁੱਲੜਬਾਜੀ, ਕੋਈ ਸ਼ਰਾਰਤਬਾਜ਼ੀ ਹੁੰਦੀ ਹੈ ਤੇ ਉਹਦੇ ਤੇ ਮੰਨ ਲਓ ਤੁਸੀਂ ਉਹਦੇ ਨਾਲ ਸਹਿਮਤ ਹੋ?
ਮੈਂ ਇਸ ਮੈਸੇਜ ਦੇ ਜ਼ਰੀਏ ਇੱਕ ਨਾ ਕਲੀਅਰ ਕਰਨਾ ਚਾਹੁੰਦਾ ਕਿ ਜਿਹੜੇ ਦੂਜੇ ਪੱਖੋਂ ਲੋਕ ਨੌਜਵਾਨ ਹੈ, ਅਸੀਂ ਇਹ ਕਹਿੰਦੇ ਕਿ ਉਹ ਆਪਣੇ ਧਰਮ ਦੇ ਵਿੱਚੋਂ ਸਿੱਖਦੇ ਹੋਏ ਔਰ ਉਸ ਦੇ ਮਰਿਆਦਾ ਵਿੱਚ ਰਹਿੰਦੇ ਹੋਏ ਤੁਸੀਂ ਆਪਣੇ ਧਰਮ ਨੂੰ ਉਜਾਗਰ ਕਰੋ, ਨਾ ਕਿ ਵਿਵਾਦ ਰੂਪ ਦੇ ਵਿੱਚ ਅੱਗੇ ਆਓ, ਔਰ ਆਪਣੇ ਆਪ ਨੂੰ ਛਵੀ ਕਲੀਅਰ ਕਰੋ, ਨਾ ਕਿ ਤੁਸੀਂ ਆਪਣੀ ਛਵੀ ਖਰਾਬ ਕਰਕੇ ਦੂਜੇ ਨੂੰ ਵੀ ਛਵੀ ਖਰਾਬ ਕਰੋ। ਇਸ ਦਾ ਸਮਾਜ ਦੇ ਵਿੱਚ ਮੈਂ ਕਹਿਣਾ ਚਾਹੁੰਦਾ, ਸਾਡਾ ਦੇਸ਼ ਬੜਾ ਇੱਕ ਬਹੁਤ ਵਧੀਆ ਦੇਸ਼ ਹੈ, ਹਰ ਇੱਕ ਬੰਦੇ ਨੂੰ ਲੋਕਤੰਤਰ ਦੇ ਵਿੱਚ ਰਹਿਣ ਦੀ ਇਜਾਜ਼ਤ ਹੈ, ਲੇਕਿਨ ਆਪਣੀ ਮਰਿਆਦਾ ਔਰ ਆਪਣੇ ਵਿੱਚ ਰਹਿ ਕੇ ਕੰਮ ਕਰੋ।
ਸ਼ਿਵ ਸੈਨਾ ਦੇ ਵਿੱਚ ਨਵੀਆਂ ਨਿਯੁਕਤੀਆਂ ਵੀ ਹੋਈਆਂ ਨੇ, ਸਾਡੇ ਨਾਲ ਉਹ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ।
ਤੇ ਮਤਲਬ ਇਸ ਟਾਈਮ ਜਿਹੜੇ 6 ਜੂਨ ਨੂੰ ਲੈ ਕੇ ਤੁਹਾਡੀ ਨਵੀਂ ਨਿਯੁਕਤੀ ਹੋਈ ਆ, ਤੁਹਾਡੀ ਕੀ ਸੋਚ ਆ?
ਮੇਰਾ ਨਾਮ ਗਗਨ ਕੁਮਾਰ ਗੱਗੀ ਹੈ। ਮੈਂ ਸ਼ਿਵ ਸੈਨਾ ਹਿੰਦੁਸਤਾਨ ਵਪਾਰ ਸੈਨਾ ਦਾ ਜ਼ਿਲ੍ਹਾ ਪ੍ਰਧਾਨ ਹਾਂ। ਮੈਂ ਪਾਰਟੀ ਤੋਂ ਪਿਛਲੇ 4 ਸਾਲਾਂ ਤੋਂ ਕੰਮ ਕਰ ਰਿਹਾ ਵਾਂ ਅਤੇ ਪਾਰਟੀ 'ਚ ਹੋਰ ਵੀ ਸਾਡੀ ਨਵੇਂ ਨਵੇਂ ਆਪਣਾ ਅਹੁਦੇਦਾਰ ਬੰਦੇ ਜੋ ਵੀ ਆ ਲਗਾਏ ਗਏ ਆ ਅਤੇ ਪਾਰਟੀ ਨਾਲ ਇਮਾਨਦਾਰੀ ਨਾਲ ਕੰਮ ਕਰ ਰਹੇ ਆ ਉਹ।
ਮੰਨ ਲਓ ਤੁਹਾਨੂੰ ਲੱਗਦਾ ਕਿ ਇਹ ਜਿਹੜੀਆਂ ਮਤਲਬ 6 ਜੂਨ ਨੂੰ ਆਪਾਂ ਕੋਈ ਵੀ ਕੋਈ ਪ੍ਰੋਗਰਾਮ ਰੱਖਦੇ ਆ, ਉਹ ਬਿਲਕੁਲ ਸਹੀ ਆ?
ਦੇਖੋ ਜੀ, ਇਹ ਨਵਾਂ ਨਹੀਂ ਹੋਣ ਲੱਗਾ, ਇਹ ਤਾਂ ਸ਼ੁਰੂ ਤੋਂ 35-40 ਸਾਲ ਹੋ ਗਏ ਆ। ਇਹ 6 ਜੂਨ ਨੂੰ ਜਿਹੜਾ ਕਿ ਪ੍ਰੋਗਰਾਮ ਹੁੰਦਾ ਵਾ, ਕੋਈ ਨਵਾਂ ਪ੍ਰੋਗਰਾਮ ਨਹੀਂ ਹੈ। ਇਹ 35-40 ਸਾਲ ਤੋਂ ਇੱਦਾਂ ਹੀ ਚੱਲਦਾ ਆ ਰਿਹਾ ਅਤੇ ਇੱਦਾਂ ਹੀ ਆਪਣਾ 6 ਜੂਨ ਨੂੰ ਜੋ ਵੀ ਪਾਰਟੀ ਦੇ ਹੁਕਮ ਹੋਊਗੇ, ਹਵਨ ਜੱਗ ਉਹ 6 ਜੂਨ ਨੂੰ ਹੋਊਗਾ ਜੀ।
ਕੀ ਤਿਆਰੀ ਹੈ ਤੁਹਾਡੇ?
ਤਿਆਰੀ ਦੇਖੋ ਜੀ, ਸਾਡੇ ਰਾਸ਼ਟਰੀ ਅਧਿਅਕਸ਼ ਪਵਨ ਕੁਮਾਰ ਗੁਪਤਾ ਜੀ ਅਤੇ ਮਹਾਮੰਤਰੀ ਕਿਸ਼ਨ ਸ਼ਰਮਾ ਜੀ ਹੋਰ ਪਾਰਟੀ ਹਾਈ ਕਮਾਂਡ ਦਾ ਇੱਕੋ ਹੀ ਮੈਸੇਜ ਆ ਕਿ ਸ਼ਾਂਤੀਪੂਰਨ ਨਾਲ ਆਪਣਾ ਜੋ ਵੀ ਹੈ ਇਹ ਹਵਨ ਕਰਵਾਉਣਾ ਅਤੇ ਕਿਸੇ ਕਿਸਮ ਦੀ ਹੁੱਲੜਬਾਜ਼ੀ ਨਹੀਂ ਹੋਊਗੀ ਇਸ 'ਚ। ਸ਼ਾਂਤੀਪੂਰਨ ਨਾਲ ਜੋ ਵੀ ਸਾਡੇ ਪਵਨ ਕੁਮਾਰ ਗੁਪਤਾ ਜੀ ਦੇ ਆਦੇਸ਼ ਹੈ ਕਿ ਸ਼ਾਂਤੀਪੂਰਨ ਹਵਨ ਇਹ ਕਰਵਾਉਣਾ 6 ਜੂਨ ਨੂੰ।
ਇਹ ਸਨ ਸਾਡੇ ਨਾਲ ਸ਼ਿਵ ਸੈਨਾ ਆਗੂ। ਇਹਨਾਂ ਵੱਲੋਂ ਇਹ ਕਹਿਣਾ ਜਿਹੜੀ ਸ਼ਿਵ ਸੈਨਾ ਹਿੰਦੂ ਇੱਥੇ ਕਾਫੀ ਯਾਨੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਸ਼ਿਵ ਸੈਨਾ ਦੇ ਪਦ ਦੇਖਣ ਨੂੰ ਮਿਲ ਰਹੇ ਨੇ, ਕਾਫੀ ਜ਼ਿਆਦਾ ਸੰਗਠਨ ਬਣੇ ਹੋਏ ਨੇ, ਲੇਕਿਨ ਅੱਜ ਇਹ ਜਿਹੜੀ ਹਿੰਦੁਸਤਾਨ ਜਿਹੜੀ ਸ਼ਿਵ ਸੈਨਾ ਵੱਲੋਂ ਇੱਕ ਕਿਹਾ ਗਿਆ ਕਿ ਪੂਰੇ ਸ਼ਾਂਤੀਮਈ ਨਾਲ ਅਸੀਂ ਜਿਹੜਾ ਹਵਨ ਜੱਗ ਕਰਾਂਗੇ ਔਰ ਸਿਰਫ ਸਿਰਫ ਇੱਕ ਜਿਹੜਾ ਪੁਰਾਣੀ ਪਰੰਪਰਾ ਨੂੰ ਦੇਖਦੇ ਹੋਏ ਉਸ ਹਿਸਾਬ ਦੇ ਨਾਲ ਹੀ ਇਹ ਜਿਹੜੇ ਜੱਗ ਕਰਵਾਇਆ ਜਾਊਗਾ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜੀ ਔਰ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਪੂਰੀਆਂ ਇਹਨਾਂ ਦੇ ਵੱਲੋਂ ਵੀ ਚੁਣੌਤੀਆਂ ਨੇ ਕਿ ਅਗਰ ਕੋਈ ਸ਼ਰਾਰਤੀ ਅਨਸਰ ਕੋਈ ਖੱਪ ਪਾਉਂਦਾ ਹੈ ਜਾਂ ਮੰਨ ਲਓ ਕੋਈ ਬਿਆਨਬਾਜ਼ੀ, ਕੋਈ ਹੁੱਲੜਬਾਜ਼ੀ ਕੋਈ ਵੀ ਕਰਦਾ ਹੈ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਕੈਮਰਾ ਪਰਸਨ Vipan Arora ਦੇ ਨਾਲ ਰਕੇਸ਼ ਦੀ ਰਿਪੋਰਟ।